ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਿੰਡ ਨਾਨੋਵਾਲ, ਤਹਿਸੀਲ Garhshankar ਤੇ ਜ਼ਿਲ੍ਹਾ Hoshiarpur. ਪਿੰਡ ਨਾਨੋਵਾਲ ਦੇ ਵਿੱਚ ਦੋ ਅਸਥਾਨ ਨੇ ਜਿਹੜੇ ਕਿ ਇਤਿਹਾਸਕ ਨੇ, Sikh ਇਤਿਹਾਸ ਦੇ ਵਿੱਚ ਜਿਹਨਾਂ ਦੀ ਵੱਡੀ ਮਹਾਨਤਾ ਹੈ। ਆ ਪਿਛਲੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਵਾਏ ਸੀਗੇ ਤੁਹਾਨੂੰ ਗੁਰਦੁਆਰਾ ਸਾਹਿਬ, ਜਿੱਥੇ ਕਿ ਮਹਾਰਾਜ ਦਾ ਲਿਖਤ ਹੱਥ ਲਿਖਤ ਜਿਹੜਾ ਹੁਕਮਨਾਮਾ ਸਾਹਿਬ ਮੌਜੂਦ ਹੈ। ਤੇ ਹੁਣ ਆਪਾਂ ਪੁੱਜੇ ਹੋਏ ਹਾਂ ਇਸੇ ਪਿੰਡ ਦੇ ਵਿੱਚ ਮੌਜੂਦ ਦੂਜਾ ਸਥਾਨ, ਜਿਹਦਾ ਨਾਮ ਹੈ ਸ਼ਹੀਦਗੰਜ ਸਾਹਿਬ। ਤੇ ਗੁਰਦੁਆਰਾ ਸਾਹਿਬ ਜਿਹੜਾ ਹੈ ਉਹ ਪਿੰਡ ਦੇ ਵਿੱਚ ਥੋੜ੍ਹਾ ਥੱਲੇ ਆ ਕੇ ਮੌਜੂਦ ਹੈ, ਜਿਹਦਾ ਨਾਮ ਹੈ ਸ਼ਹੀਦਗੰਜ ਸਾਹਿਬ ਵੀ ਕਹਿੰਦੇ ਨੇ, ਚਰਨ ਕਮਲ ਸਾਹਿਬ ਵੀ ਕਹਿੰਦੇ ਨੇ। ਇਹ ਉਹ ਸਥਾਨ ਹੈ ਜਿਸ ਜਗ੍ਹਾ ਦੇ ਉੱਤੇ ਜਦੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਨੂੰ ਦਸਵੇਂ ਪਾਤਸ਼ਾਹ ਵੱਲੋਂ ਹੁਕਮ ਹੋਇਆ ਕਿ ਜਿਹੜੀ ਆ ਉਹਨਾਂ ਨੇ ਦੇਵੀਦਾਸ ਬ੍ਰਾਹਮਣ ਦੀ ਜਿਹੜੀ ਬ੍ਰਾਹਮਣੀ ਹੈ ਉਹਦਾ ਡੋਲਾ ਲੁੱਟ ਕੇ ਜਾਵਰ ਖਾਂ ਲੈ ਗਿਆ ਬਸੀਆਂ ਵਾਲਾ, ਵੀ ਉਹ ਤੋਂ ਛੁਡਵਾ ਕੇ ਲੈ ਕੇ ਆਓ। ਤੇ ਪਹਿਲੇ ਜਿਹੜੇ ਵੱਡੇ ਸਾਹਿਬਜ਼ਾਦੇ ਨੇ, ਜਦ ਬਾਬਾ ਅਜੀਤ ਸਿੰਘ ਜੀ ਜਿਹੜੇ ਆ ਉਹ ਜਾਂਦੇ ਆ ਤੇ ਜਾਵਰ ਖਾਂ ਦੇ ਕੋਲੋਂ ਜਿਹੜੇ ਆ ਉਹਨਾਂ ਦੀ ਆ ਬ੍ਰਾਹਮਣੀ ਨੂੰ ਛੁਡਵਾ ਕੇ ਲੈ ਕੇ ਆਉਂਦੇ ਆ। ਤਾਂ ਉੱਥੋਂ ਆਉਂਦਿਆਂ ਹੋਏ ਜਿਹੜਾ ਰਸਤੇ ਦੇ ਵਿੱਚ ਬਹੁਤ ਜਗ੍ਹਾ ਦੇ ਉੱਤੇ ਜਦੋਂ ਉੱਥੇ ਜੰਗ ਹੋਈ ਆ, ਬਹੁਤ ਸਾਰੇ ਸਿੰਘ ਫੱਟੜ ਸੀਗੇ ਤੇ ਉਹ ਆਉਂਦੇ ਹੋਏ ਬਹੁਤ ਜਗ੍ਹਾਵਾਂ ਦੇ ਉੱਤੇ ਜਿਹੜੇ ਆ ਉਹਨਾਂ ਦੇ ਸੰਸਕਾਰ ਕੀਤੇ ਗਏ ਜਾਂ ਉਹ ਦੇਹ ਦਾ ਓਹਲਾ ਕਰ ਗਏ। ਤੇ ਇਹ ਉਹੀ ਸਥਾਨ ਹੈ ਜਿਸ ਜਗ੍ਹਾ ਦੇ ਉੱਤੇ ਜਦੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਜਿਹੜੇ ਆ ਉੱਥੋਂ ਆ ਰਹੇ ਸੀ, ਆਉਂਦਿਆਂ ਹੋਇਆਂ ਇਸ ਜਗ੍ਹਾ ਦੇ ਉੱਤੇ ਰੁਕੇ ਤੇ ਇੱਥੇ ਜਿਹੜੇ ਆ ਦੋ ਸਿੰਘ ਜਿਹੜੇ ਉਹਨਾਂ ਦੇ ਸ਼ਹੀਦ ਹੁੰਦੇ ਨੇ ਤੇ ਉਹਨਾਂ ਦੇ ਜਿਹੜਾ ਦੇਹ ਦਾ ਸੰਸਕਾਰ ਜਿਹੜਾ ਹੈ ਉਹ ਆ ਸ਼ਹੀਦਗੰਜ ਨਾਮ ਦੀ ਜਗ੍ਹਾ ਦੇ ਉੱਤੇ ਕੀਤਾ ਜਾਂਦਾ ਹੈ। ਇਹ ਪਿੰਡ ਨਾਨੋਵਾਲ ਦੇ ਵਿੱਚ ਆ, ਜਿੱਥੇ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਵੀ ਰੁਕੇ, ਰਾਤ ਰੁਕੇ ਸੀਗੇ, ਕਿਉਂਕਿ ਅੱਗੇ ਜਿਹੜਾ ਹੈ ਉਹ ਪੜਾਅ ਕਰਦੇ ਗਏ। ਜਿਵੇਂ ਅੱਗੇ ਆਪਣੇ ਸਥਾਨ ਨੇ ਬਹੁਤ ਸਾਰੇ, ਪਿੰਡ ਕਲਮਾ 'ਚ ਝਿੜੀ ਸਾਹਿਬ, ਵੇਈਹਾਰਾ ਗੁਰਦੁਆਰਾ ਸਾਹਿਬ ਜਿਹੜਾ ਸ਼ਹੀਦਾਂ ਦਾ, ਉੱਥੋਂ ਹੁੰਦੇ ਹੋਏ ਹਰਸਾ ਵੇਲਾ, ਹਰਸਾ ਵੇਲੇ ਤੋਂ ਹੁੰਦੇ ਹੋਏ Anandpur sahib ਜਿਹੜੇ ਆ ਸਾਹਿਬਜ਼ਾਦਾ ਅਜੀਤ ਸਿੰਘ ਜੀ ਹੋਣੀ ਪੁੱਜੇ ਸੀ। ਜਿੱਥੇ ਜਿੱਥੇ ਸਿੰਘਾਂ ਨੇ ਜਿਹੜਾ ਦੇਹ ਦਾ ਓਹਲਾ ਕੀਤਾ ਉੱਥੇ ਉੱਥੇ ਉਹਨਾਂ ਦਾ ਸੰਸਕਾਰ ਕਰਦੇ ਗਏ ਤੇ ਉੱਥੇ ਉੱਥੇ ਜਿਹੜੇ ਆ ਉਹਨਾਂ ਦੇ ਸਥਾਨ ਬਣਦੇ ਗਏ। ਤੇ ਅੱਜ ਆਪਾਂ ਮੌਜੂਦ ਆ ਪਿੰਡ ਨਾਨੋਵਾਲ 'ਚ ਤੇ ਕਰਦੇ ਆ ਦਰਸ਼ਨ ਤੇ ਤੁਹਾਨੂੰ ਵੀ ਕਰਵਾਉਂਦੇ ਆ। ਚਲਿਏ ਹੁਣ ਆਪਾਂ ਅੰਦਰ ਆਏ ਆ ਤੇ ਸਾਡੇ ਨਾਲ ਬਾਬਾ ਜੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆ ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਇਸੇ ਪਿੰਡ ਤੋਂ ਜੀ, ਤਰਲੋਚਨ ਸਿੰਘ ਜੀ।
ਨਾਮ ਕੀ ਹੈ ਜੀ ਤੁਹਾਡਾ? ਤਰਲੋਚਨ ਸਿੰਘ ਜੀ। ਤੇ ਥੋੜ੍ਹਾ ਜਿਹਾ ਸਾਨੂੰ ਇਸ ਸਥਾਨ ਬਾਰੇ ਦੱਸੋ। ਪਹਿਲਾਂ ਇੱਧਰ ਦੇਖ ਲਈਏ, ਕਰ ਲਈਏ ਦਰਸ਼ਨ।
ਹਾਂਜੀ ਹਾਂਜੀ, ਪਹਿਲਾਂ ਇਸ ਸਥਾਨ ਦੇ ਦਰਸ਼ਨ ਕਰ ਲਓ।
ਹਾਂਜੀ
ਇਹ ਜਿਹੜਾ ਸਥਾਨ ਹੈਗਾ ਜੀ, ਬਾਬ ਸ਼ਹੀਦਾਂ ਸਿੰਘਾਂ ਦਾ ਸਥਾਨ ਹੈ। ਇਸ ਸਥਾਨ ਤੇ ਜਦੋਂ ਬਾਬਾ ਅਜੀਤ ਸਿੰਘ ਨੂੰ ਮਹਾਰਾਜ ਨੇ, ਦਸਮ ਪਾਤਸ਼ਾਹ ਨੇ ਭੇਜਿਆ ਸੀਗਾ ਚੱਬੇਵਾਲ ਦੇ ਕੋਲ, ਪੰਡਤ ਦੇਵੀ ਦਾਸ ਦੀ ਘਰਦਿਆਂ ਦਾ ਡੋਲਾ ਲੁੱਟ ਲਿਆ ਸੀਗਾ ਉਹਦੀ ਘਰਵਾਲੀ ਦਾ, ਤੇ ਉਹਨੂੰ ਛਡਾਉਣ ਵਾਸਤੇ ਮਹਾਰਾਜ ਨੇ ਸਿੰਘਾਂ ਦੇ ਜਥੇ ਦੇ ਨਾਲ ਬਾਬਾ ਅਜੀਤ ਸਿੰਘ ਨੂੰ ਭੇਜਿਆ ਸੀਗਾ।
ਜੀ। ਹਾਂਜੀ
ਜਿਹੜੇ ਉੱਥੇ ਜਿਹੜੀ ਜੰਗ ਹੋਈ ਸੀਗੀ ਨਾ ਜੀ, ਉਹ ਜੰਗ ਦੇ ਵਿੱਚ ਜਿਹੜੇ ਜ਼ਖਮੀ ਸਿੰਘ ਸੀਗੇ, ਜਿਵੇਂ ਪਿੱਛੇ ਮਾਲਪੁਰ ਸ਼ਹੀਦਾਂ ਸਿੰਘਾਂ ਦੇ ਸਥਾਨ ਬਣਿਆ ਹੋਇਆ, ਉੱਥੇ ਸ਼ਹੀਦ ਹੋਏ, ਜਿੱਥੇ ਸੰਸਕਾਰ ਕੀਤਾ ਬਾਬਾ ਬਾਬਾ ਅਜੀਤ ਸਿੰਘ ਜੀ ਹੋਰੀ, ਉਸ ਥਾਂ 'ਤੇ ਸਥਾਨ ਕਾਇਮ ਹੋਇਆ।
ਜੀ ਜੀ ਹਾਂਜੀ
ਇਸ ਸਥਾਨ 'ਤੇ ਵੀ ਜਦੋਂ ਪੜਾਅ ਕੀਤਾ ਨਾ, ਇੱਥੇ ਜਿਹੜੇ ਜ਼ਖਮੀ ਸਿੰਘ ਸੀਗੇ, ਜਿਹੜੇ ਸ਼ਹੀਦ ਹੋਏ, ਉਹਨਾਂ ਦਾ ਸੰਸਕਾਰ ਕੀਤਾ ਹੋਇਆ ਜੀ।
ਜੀ
ਇਹ ਉਹ ਸਥਾਨ ਹੈ ਸ਼ਹੀਦਾਂ ਸਿੰਘਾਂ ਦਾ।
ਇਹ ਜਿਹੜੇ ਸਥਾਨ ਦੇ ਹੁਣ ਤੁਸੀਂ ਦਰਸ਼ਨ ਕਰਦੇ ਪਏ ਆ, ਇਹ ਉਹ ਥੜਾ ਸਾਹਿਬ ਹੈ ਜਿਸ ਜਗ੍ਹਾ ਦੇ ਉੱਤੇ ਜਿਹੜਾ ਹੈ ਆਹ ਸ਼ਹੀਦਾਂ ਸਿੰਘਾਂ ਦਾ ਸੰਸਕਾਰ ਕੀਤਾ ਗਿਆ। ਤੇ ਇੱਥੇ ਜਿਹੜਾ ਗੁਰੂ ਮਹਾਰਾਜ ਪ੍ਰਕਾਸ਼ ਨਹੀਂ ਹੈ, ਪਰ ਇੱਕ ਥੜਾ ਬਣਾਇਆ ਗਿਆ ਜਿਹਦੇ ਅੰਗ ਬੈਠ ਕੇ ਸੰਗ ਬੈਠ ਕੇ ਸੰਗਤਾਂ ਜਿਹੜੀਆਂ ਨੇ ਪਾਠ ਕਰਦੇ ਨੇ, ਨਿਤਨੇਮ ਕਰਦੇ ਨੇ ਤੇ ਸ਼ਹੀਦਾਂ ਸਿੰਘਾਂ ਦੀ ਜਿਹੜੀ ਆ ਖੁਸ਼ੀ ਪ੍ਰਾਪਤ ਕਰਦੇ ਨੇ। ਤੇ ਬਾਬਾ ਜੀ, ਮਾੜਾ ਜਿਹਾ ਸਾਨੂੰ ਹੁਣ ਇਸ ਸਥਾਨ ਬਾਰੇ ਵੀ ਦੱਸਿਓ।
ਇਹ ਜਿਹੜਾ ਸਥਾਨ ਹੈ ਚਰਨ ਕਮਲ ਸਾਹਿਬ ਹੈ। ਇਸ ਸਥਾਨ ਤੇ ਨਾ ਜਿਹੜਾ ਇਹ ਜਦੋਂ ਮਹਾਰਾਜ ਖੇੜਾ ਕਲਮੋਟ ਹੁੰਦੇ ਹੋਏ ਇੱਧਰ ਦੀ ਆਏ, ਇੱਥੇ ਪੜਾਅ ਕੀਤਾ, ਦੁਪਹਿਰਾ ਕੱਟਿਆ ਨਾ ਜਦੋਂ ਜੀ, ਇਹ ਪਿੱਪਲ ਦਾ ਸਥਾਨ ਪਿੱਪਲ ਸੀਗਾ ਸੁੱਕਾ ਝੁੰਡਾ, ਮੁੱਦਾ ਪੁਰਾਣਾ ਸੁੱਕਾ ਸੀਗਾ ਜੀ।
ਹਾਂਜੀ ਜੀ। ਅੱਛਾ ਜੀ।
ਜਦੋਂ ਚਲੋ ਮਹਾਰਾਜ ਦੇ ਜਿਹੜੇ ਸ਼ਰਧਾਲੂ ਸੀਗੇ ਉਹਨਾਂ ਨੇ ਜਿੱਦਾਂ ਵੀ ਉਹਨਾਂ ਨਾਲ ਜੋ ਵੀ ਆਓ ਭਗਤ ਕੀਤੀ ਮਹਾਰਾਜ ਨੇ, ਤੇ ਮਹਾਰਾਜ ਜਦੋਂ ਇੱਥੋਂ ਚੱਲ ਜਾਂਦੇ ਨਾ, ਇੱਥੇ ਲੋ ਕੁਝ ਲੋਕਾਂ ਨੇ ਉਹਨਾਂ ਜਿਹੜੇ ਮਹਾਰਾਜ ਦੇ ਸ਼ਰਧਾਲੂ ਸੀਗੇ ਉਹਨਾਂ ਨੂੰ ਟਿਚਰਾਂ ਜਿਹੀਆਂ ਕਰਨੀਆਂ ਸ਼ੁਰੂ ਕਰਤੀਆਂ ਕਿ ਜੇ ਤੁਹਾਡੇ ਇੰਨੇ ਗੁਰੂ ਸਮਰੱਥ ਹੈ ਤਾਂ ਕੋਈ ਕਰਾਮਾਤ ਦੱਸ ਦੇਣ।
ਹਾਂਜੀ ਹਾਂਜੀ।
ਜਦੋਂ ਮਹਾਰਾਜ ਚਲੇ ਗਏ, ਕੁਛ ਦਿਨਾਂ ਬਾਅਦ ਇਸ ਪਿੱਪਲ ਨੂੰ ਨਾ ਸੁੱਕੇ ਝੁੰਡੇ ਨੂੰ, ਜਿਹੜਾ ਮੁੱਦਤਾਂ ਪੁਰਾਣਾ ਸੁੱਕਾ ਸੀਗਾ ਜੀ, ਉਹਨੂੰ ਕਰੂੰਬਲਾਂ ਨਿਕਲ ਆਈਆਂ ਸੀਗੀਆਂ। ਇਸ ਥਾਂ ਇਸ ਸਥਾਨ ਦਾ ਨਾਮ ਚਰਨ ਕਮਲ ਸਾਹਿਬ ਰੱਖਿਆ ਹੋਇਆ ਜੀ।
ਅੱਛਾ ਜੀ। ਚਰਨ ਕਮਲ ਸਾਹਿਬ।
ਹਾਂਜੀ,
ਤੇ ਆ ਬਾਕੀ ਇਤਿਹਾਸ ਦੇ ਮੁਤਾਬਕ ਵੀ ਜਿਹੜਾ ਹੈ ਆਹ ਪਿੱਪਲ ਜਿਹੜਾ ਦੱਸਦੇ ਵੀ ਉਸ ਟਾਈਮ ਤੇ ਸੁੱਕਾ ਸੀ ਜਦੋਂ ਮਹਾਰਾਜ ਆਉਂਦੇ ਆ ਖੇੜਾ ਕਲਮੋਟ ਤੋਂ, ਆ ਜਿਵੇਂ ਆਪਾਂ ਪਹਿਲਾਂ ਕਰਕੇ ਆਏ ਆ ਦਰਸ਼ਨ ਉੱਪਰ ਹੁਕਮਨਾਮਾ ਸਾਹਿਬ ਜਿੱਥੇ ਪਿਆ ਹੈ ਮਹਾਰਾਜ ਦਾ, ਤੇ ਇਸ ਜਗ੍ਹਾ ਦੇ ਉੱਤੇ ਰੁਕੇ ਆ ਤੇ ਪਿੰਡ ਵਾਲਿਆਂ ਨੇ ਜਿਹੜਾ ਮਹਾਰਾਜ ਦੇ ਉੱਤੇ ਜਿਹੜਾ ਤਰਕ ਕੀਤਾ ਕਿ ਜੇ ਤੁਸੀਂ ਐਡੇ ਹੀ ਬ੍ਰਹਮ ਗਿਆਨੀ ਹੈ, ਐਡੇ ਹੀ ਤੁਸੀਂ ਗੁਰੂ ਹੈ, ਤਾਂ ਤੁਸੀਂ ਇਹ ਪਿੱਪਲ ਨੂੰ ਹਰਾ ਕਰਕੇ ਦੱਸ ਦਿਓ।
ਇਹ ਪਿੱਪਲ
ਮਹਾਰਾਜ ਆਪ ਤਾਂ ਉਸ ਟਾਈਮ ਦੇ ਉੱਤੇ ਜਿਹੜਾ ਹੈ ਚਲੇ ਗਏ, ਪਰ ਜਿਸ ਰੁੱਖ ਥੱਲੇ ਬੈਠੇ ਸੀ ਦੁਬਾਰਾ ਦੱਸਦੇ ਵੀ ਚਾਲੀ ਦਿਨਾਂ ਤੋਂ ਬਾਅਦ ਉਹ ਦੁਬਾਰਾ ਕਰੁੰਬਲਾਂ ਫੁੱਟਣੀਆਂ ਸ਼ੁਰੂ ਹੋ ਗਈਆਂ ਤੇ ਅੱਜ ਵੀ ਜਿਹੜਾ ਹੈ ਉਹ ਪਿੱਪਲ ਹਰਾ ਹੈ। ਇਹ ਕਹਿੰਦੇ ਥੱਲੋਂ ਸੁੱਕਿਆ ਵਾ ਵੀ ਹੈ, ਪਰ ਜਿਹੜਾ ਹੈ ਉੱਪਰੋਂ ਸਾਰਾ ਹਰਾ ਹੈ।
ਸਰ
ਤੇ ਇਹਦੀ ਜੜ੍ਹ ਦਿਖਾ ਦੇ ਮਾੜਾ ਜਿਹਾ, ਦੱਸਦੇ ਸੀਗੇ ਵੀ।
ਹਾਂਜੀ, ਅੱਜ ਮੈਂ ਆਹ ਦੇਖੋ ਆਹ ਝੁੰਡਾ ਵਿੱਚ ਨਾ ਆਹ ਸੁੱਕਾ ਹੋਇਆ, ਪਹਿਲਾਂ ਪਹਿਲਾਂ ਦਾ ਹੀ ਸੁੱਕੇ ਝੁੰਡੇ ਹੋਏ, ਇਹ ਪਰਲੀ ਸਾਈਡ ਵੀ ਹੁਣ ਨਿਸ਼ਾਨੀ ਕੋਈ ਪੁਰਾਣੀ ਬਚਦੀ ਹੋਈ ਨਾ, ਇਹ ਸੁੱਕੀ ਸੀਗੇ ਪਹਿਲੇ, ਸੁੱਕੇ ਝੁੰਡੇ ਦੀ ਨਿਸ਼ਾਨੀ ਇਹੀ ਹੈ।
ਹਾਂਜੀ। ਅੱਛਾ।
ਉਹ ਤੋਂ ਬਾਅਦ ਕਰੂੰਬਲਾ ਨਿਕਲ ਕੇ ਦੇਖ ਲਓ ਕਿਵੇਂ ਹਰਾ ਭਰਿਆ ਹੋਇਆ।
ਤੇ ਦੁਬਾਰਾ ਹੋਇਆ।
ਹਾਂਜੀ
ਤੇ ਇੱਕ ਜਿਹੜਾ ਆਹ ਸਥਾਨ ਹੈ, ਇਹ ਉਹ ਸਥਾਨ ਦੱਸਦੇ ਥੜਾ ਸਾਹਿਬ ਜਿੱਥੇ ਮਹਾਰਾਜ ਬਿਰਾਜੇ ਸੀ, ਹੈ ਨਾ, ਇਹ ਉਹਨਾਂ ਦੀ ਨਿਸ਼ਾਨੀ ਬਣਾਈ ਗਈ ਹੈ।
ਹਾਂਜੀ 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 ਬਿਲਕੁਲ ਜੀ,
ਤੇ ਇੱਕ ਥੜਾ ਸਾਹਿਬ ਉਹ ਹੈ ਜਿੱਥੇ ਸ਼ਹੀਦਾਂ ਸਿੰਘਾਂ ਦੇ ਸੰਸਕਾਰ ਹੋਏ ਨੇ, ਤੇ ਦੂਜੇ ਥੜਾ ਸਾਹਿਬ ਆਏ ਨੇ ਜਿੱਥੇ ਮਹਾਰਾਜ ਆਪ ਬਿਰਾਜੇ ਸੀਗੇ। ਤੇ ਇੱਥੇ ਬਹੁਤ ਸੋਹਣੀ ਇਮਾਰਤ ਬਣਾਈ ਗਈ ਹੈ ਬਈ, ਇਹ ਇਹ ਬਿਲਕੁਲ ਖੱਡ ਦੇ ਨਾਲ ਲੱਗਦਾ ਹੈ। ਤੇ ਸੇਵਾ ਇੱਥੋਂ ਦੀ ਕਰਵਾਈ ਗਈ ਹੈ ਸੰਤ ਬਾਬਾ ਲਾਭ ਸਿੰਘ ਜੀ ਹੋਰਾਂ ਵੱਲੋਂ, ਤੇ ਜਿਨ੍ਹਾਂ ਨੇ ਲਾ ਲਓ ਸਾਡੇ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਸੇਵਾਵਾਂ ਕਰਵਾਈਆਂ ਨੇ, ਉਹਨਾਂ ਵੱਲੋਂ ਹੀ ਆਹ ਸਥਾਨ ਦੀ ਵੀ ਇੱਕ ਸੇਵਾ ਸੰਭਾਲ ਕਰਵਾਈ ਗਈ ਹੈ। ਤੇ ਬਹੁਤ ਸੋਹਣੀ ਇਮਾਰਤ ਇੱਥੇ ਤਿਆਰ ਕੀਤੀ ਹੈ। ਪਹਿਲਾਂ ਦੱਸਦੇ ਵੀ ਇੱਥੋਂ ਤੱਕ ਹੀ ਜਿਹੜੀ ਹੁੰਦੀ ਸੀ, ਤੇ ਦੁਬਾਰਾ ਜਿਹੜਾ ਬਾਬੇ ਨੇ ਸੇਵਾ ਕਰਵਾਈ ਤੇ ਆਹ ਸਥਾਨ ਨੂੰ ਵੱਡਾ ਕਰਕੇ ਜਿਹੜਾ ਹੈ ਉਹ ਪ੍ਰਗਟ ਕੀਤਾ ਹੈ। ਤੇ ਇਹ ਗੁਰੂ ਮਹਾਰਾਜ ਦਾ ਚਰਨ ਛੋਹ ਪ੍ਰਾਪਤ ਹੈ, ਉਹਨਾਂ ਦੇ ਜਿਹੜੇ ਆ ਲਾਓ ਵੀ ਦਿੱਤਾ ਹੋਇਆ ਵਰ ਦੇ ਨਾਲ ਆਹ ਹਰਾ ਹੋਇਆ ਪਿੱਪਲ ਹੈ। ਤੇ ਕਿਹੜੀਆਂ ਖੇਡਾਂ ਨੇ ਮਹਾਰਾਜ ਦੀਆਂ ਉਹੀ ਜਾਣਦੇ ਨੇ, ਉਹਨਾਂ ਦੇ ਚੋਜ ਨੇ।
ਬਿਲਕੁਲ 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 ਜੀ।
ਤੇ ਸਾਡੇ ਇਲਾਕੇ ਨੂੰ ਬਾਬਿਆਂ ਦੀ, ਸੰਤਾਂ ਦੀ, ਬਾਬਾ ਲਾਭ ਸਿੰਘ ਜੀ ਹੋਰਾਂ ਦੀ ਐਡੀ ਦੇਣ ਹੈ ਕਿ ਮੈਂ ਮੇਰਾ ਪਿੰਡ ਬੇਲਾ ਹੈ ਨਾ ਜੀ। ਸਾਡੇ ਬੇਲਿਆਂ ਨੂੰ ਜੇ ਲਾ ਲਓ ਵੀ ਦੁਨੀਆ ਦੇ ਨਾਲ ਜੋੜਨ ਵਾਲੇ ਨੇ ਤਾਂ ਮਹਾਂਪੁਰਖ ਨੇ, ਉਹਨਾਂ ਵੱਲੋਂ ਪੁਲ ਬਣਾਏ ਗਏ ਤੇ ਆਪਾਂ ਜਿਹੜੇ ਦੁਬਾਰਾ ਲਾ ਲਓ ਵੀ ਦੁਨੀਆ ਦੇ ਨਾਲ ਟੱਚ 'ਚ ਆਏ ਹਾਂ। ਆਹ ਸਥਾਨ ਹੈ ਜਿਸ ਜਗ੍ਹਾ ਦੇ ਉੱਤੇ ਆਪਾਂ ਖੜ੍ਹੇ ਹਾਂ, ਤੇ ਕੋਈ ਗੱਲ ਨਹੀਂ, ਤੇ ਆਹ ਸਥਾਨ ਹੈ ਜਿਸ ਜਗ੍ਹਾ ਦੇ ਉੱਤੇ ਆਪਾਂ ਖੜ੍ਹੇ ਹਾਂ, ਇਹ ਇਸ ਟਾਈਮ ਦੇ ਉੱਤੇ ਜਿੱਥੇ ਮੌਜੂਦ ਹੈ, ਇਹ ਸੰਤਾਂ ਦੀ ਸੇਵਾ ਹੈ, ਉਹਨਾਂ ਦੀ ਕਾਰ ਸੇਵਾ ਦੇ ਨਾਲ ਬਣਾਇਆ ਗਿਆ। ਤਾਂ ਤੁਸੀਂ ਥੱਲੇ ਅਗਰ ਕਰੋਗੇ ਨਾ ਤਾਂ ਥੱਲੇ ਜਿਹੜੀ ਆ ਖੱਡ ਦੇਖਿਓ, ਆਹ ਖੱਡ ਜਿਹੜੀ ਆ ਉਹ ਕਿੰਨੀ ਡੂੰਘੀ ਹੈ, ਤੇ ਦੱਸਦੇ ਵੀ ਹੁਣ ਤਾਂ ਡੰਗਾ ਲੱਗਣ ਕਰਕੇ ਥੋੜੀ ਜਿਹੜੀ ਚ ਮਿੱਟੀ ਹੋਰ ਪੈ ਗਈ ਆ, ਵੀ ਲਾ ਲਓ ਪੂਰੀ ਗਈ ਆ, ਉੱਪਰੋਂ ਮਿੱਟੀ ਖੁਰ ਕੇ ਆ ਗਈ ਹੈ ਜਾਂ ਹੋਰ ਕੁਛ।
ਹਾਂਜੀ ਹਾਂਜੀ, ਇਹ ਤੋਂ ਵੀ ਦੋ ਸੌ ਫੁੱਟ ਡੂੰਘੀ ਹੈ, ਸਮਝ ਲਓ ਇਹ ਪੂਰੀ ਇੱਥੋਂ ਲੈਵਲ ਤੋਂ ਦੋ ਸੌ ਫੁੱਟ ਡੂੰਘੀ ਸੀਗੀ ਇਹ।
ਪਰ ਇਸ ਤੋਂ ਪਹਿਲਾਂ ਦੋ ਇੱਥੋਂ ਆਹ ਕੰਧ ਤੋਂ ਹੈ ਨਾ ਦੋ ਸੌ ਫੁੱਟ ਡੂੰਘੀ ਸੀਗੀ ਬਈ।
ਹਾਂਜੀ ਹਾਂਜੀ
ਸੋਚ ਕੇ ਦੇਖੋ ਵੀ ਇਹ ਸੰਤਾਂ ਦੀ ਉਹ ਕਾਰਜ ਨੇ ਵੀ ਉਹਨਾਂ ਨੇ ਜਿਹੜੇ ਆ ਪੂਰਨ ਕਰਵਾਏ ਆ। ਤੇ ਆਹ ਹੁਣ ਕਿੱਡਾ ਸੋਹਣਾ ਇੱਥੇ ਜਿਹੜੀ ਆ ਇੱਕ ਇਮਾਰਤ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ। ਤੇ ਆਹ ਦੇਖੋ ਹੁਣ ਮੈਂ ਕਹਿੰਦਾ ਵੀ ਇਹ ਪਹਿਲਾਂ ਦੱਸਦੇ ਵੀ ਉੱਥੇ ਤੱਕ ਸੀਗੇ ਜਿੱਥੇ ਤੱਕ ਪਿੱਪਲ ਹੈ,
ਹਾਂਜੀ, ਉੱਥੇ ਤੱਕ ਸੀ ਜਿੱਥੇ ਤੱਕ ਪਿੱਪਲ ਹੈ ਜੀ, ਉੱਥੇ ਤੱਕ ਸੀ, ਬਾਕੀ ਖਾਈ ਸੀਗੀ ਸਾਰੀ, ਖਾਈ ਸੀਗੀ।
ਬਾਕੀ ਸਾਰੀ ਖਾਈ ਸੀ।
ਅੱਜ ਇੰਨੀ ਡੂੰਘੀ ਖਾਈ ਹੈ ਨਾ, ਇਹ ਇੰਨੀ ਡੂੰਘੀ ਸੀਗੀ ਇਹ।
ਵਾਹ ਜੀ ਵਾਹ, ਕਿਆ ਬਾਤ ਹੈ,
ਉੱਥੇ ਤੱਕ ਦੇਖੋ ਕਿੰਨਾ ਖਰਚਾ ਹੋਇਆ ਹੋਣਾ।
ਸਹੀ ਗੱਲ ਹੈ ਜੀ। ਤੇ ਇਹ ਬਹੁਤ ਸੋਹਣਾ ਸਥਾਨ ਇੱਥੇ ਪ੍ਰਗਟ ਕੀਤਾ ਹੋਇਆ ਹੈ ਮਹਾਰਾਜ ਨੇ। ਤੇ ਚਲੋ ਇੱਧਰ ਕਦੇ ਗੇੜਾ ਵੱਜੇ ਤਾਂ ਜ਼ਰੂਰ ਆਓ, ਦਰਸ਼ਨ ਦਿਦਾਰੇ ਜ਼ਰੂਰ ਕਰੋ। ਸ਼ਹੀਦਾਂ ਸਿੰਘਾਂ ਦੇ ਅਸਥਾਨ ਨੇ, ਗੁਰੂ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਨੇ। ਤੇ nanowal pind ਹੈ ਤੇ ਵੱਡੀਆਂ ਬਰਕਤਾਂ ਵਾਲਾ ਪਿੰਡ ਹੈ ਬਾਈ। ਇੱਥੇ ਮਹਾਰਾਜ ਨੇ ਜਿਹੜੇ ਆ ਵੀ ਲਾ ਲਓ ਆਪਣੇ ਚਰਨ ਪਾਏ ਨੇ।
ਬੀਤ ਦਾ ਦੱਸ ਦਿਓ, ਨਾਨੋਵਾਲ ਬੀਤ ਜ਼ਰੂਰ।
ਹਾਂ ਬੀਤ ਚ, ਹਾਂ beet da ilaka ਤੇ ਬੀਤ ਦੇ ਵਿੱਚ ਜਿਹੜਾ ਮੈਨੂੰ ਲੱਗਦਾ ਵੀ ਇੱਕੋ ਹੀ ਪਿੰਡ 'ਚ ਜਿੱਥੇ ਮਹਾਰਾਜ ਆਏ ਨੇ,
ਹਾਂਜੀ, ਇਹੀ ਸਥਾਨ ਹੈ ਸਾਡਾ ਪੂਰੇ ਬੀਤ ਮਸ਼ਹੂਰ, ਜਾਣੀ ਇੱਕੋ ਸਥਾਨ ਹੈ ਜਿਹੜਾ ਇਤਿਹਾਸਕ ਸਥਾਨ, ਬਸ ਆਹੀ ਸਾਡੇ ਪਿੰਡ ਦੇ ਵਿੱਚ ਹੀ ਆਏ।
ਪੂਰੇ ਬੀਤ ਦੇ ਜਿਹੜੇ ਪਿੰਡਾਂ ਦੇ ਉਹਨਾਂ ਦੇ ਵਿੱਚੋਂ, ਹਾਂ ਪੂਰੇ ਬੀਤ ਦੇ ਜਿੰਨੇ ਪਿੰਡ ਨੇ ਉਹਨਾਂ ਵਿੱਚੋਂ ਸਾਰਿਆਂ ਚੋਂ ਇੱਕੋ ਹੀ ਸਥਾਨ ਹੈ ਜਿੱਥੇ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਨੇ।
ਹਾਂਜੀ
ਤੇ ਲਾ ਲਓ ਵੀ ਦੋ ਸਥਾਨ ਪ੍ਰਗਟ ਹੋਏ ਨੇ ਇੱਥੇ। ਤੇ ਸਾਰੇ ਬੀਤ ਵਾਲੇ ਮੈਂ ਸੁਣਿਆ ਇੱਥੇ ਆਉਂਦੇ ਵੀ ਹੈ, ਤੇ ਐਤਵਾਰ ਨੂੰ ਮੈਂ ਸੁਣਿਆ ਵੀ ਕਹਿੰਦੇ ਵੀ ਬਹੁਤ ਸਾਰੀ ਸੰਗਤ ਇੱਥੇ ਇਕੱਠ ਹੁੰਦਾ ਹੈ ਨਾ ਜੀ।
ਹਾਂਜੀ ਹਾਂਜੀ, ਸਾਰੇ ਬੀਤ ਦੇ ਜੀ, ਬਿਲਕੁਲ ਜੀ। ਤੇ ਚੁਪਹਿਰਾ ਸਾਹਿਬ ਦਾ ਵੀ ਲੋਕ ਜਿੱਦਾਂ ਹੁਣ ਅੰਦਰ ਹਾਂ ਬੀਬੀ ਕਰਦੇ ਪਏ ਨੇ ਪਾਠ, ਚੁਪਹਿਰਾ ਸਾਹਿਬ ਵੀ ਕਰਨ ਇੱਥੇ ਲੋਕ ਆਉਂਦੇ ਦੂਰੋਂ ਦੂਰੋਂ ਜੀ।
ਹੁਣ ਚੱਲਦੇ। ਹਾਂਜੀ ਹਾਂਜੀ, ਕਿਆ ਬਾਤ ਹੈ ਜੀ, ਚੜ੍ਹਦੀ ਕਲਾ ਜੀ। ਚਲੋ ਸ਼ਹੀਦਾਂ ਸਿੰਘਾਂ ਦੀਆਂ ਮਿਹਰਾਂ ਨੇ, ਤੇ ਕਦੇ ਬਈ ਇੱਧਰ ਗੇੜਾ ਵੱਜੇ ਤਾਂ ਜ਼ਰੂਰ ਦਰਸ਼ਨ ਦਿਦਾਰੇ ਕਰਕੇ ਜਾਇਓ।
ਹਾਂਜੀ ਹਾਂਜੀ,
ਬਹੁਤ ਸੋਹਣਾ ਸਥਾਨ ਹੈ ਕਿ ਔਰ ਉੱਪਰ ਤੇ ਜਗ੍ਹਾ ਬਹੁਤ ਸੋਹਣੀ ਹੈ, ਐਡਾ ਸੋਹਣਾ ਕਿਤੇ ਆਲੇ ਦੁਆਲੇ ਸਾਰੇ ਹਰਿਆਲੀ, ਕਿਆ ਮਨ ਲੱਗਦਾ ਯਾਰ ਇੱਥੇ। ਚਲੋ ਧੰਨਵਾਦ ਜੀ। ਇਹ ਸਥਾਨ ਪਿੰਡ ਜਿਹੜਾ ਨਾਨੋਵਾਲ, ਤਹਿਸੀਲ Garhshankar ਤੇ ਜ਼ਿਲ੍ਹਾ ਜਿਹੜਾ Hoshiarpur. ਤੇ Anandpur sahib ਤੋਂ ਆਉਣਾ ਹੋਵੇ ਤਾਂ ਸੌ ਕਿੰਨਾ ਛੱਬੀ ਕਿਲੋਮੀਟਰ ਤੇ Garhshankar ਵਾਲੇ ਪਾਸਿਓਂ ਸੋਲਾਂ ਕਿਲੋਮੀਟਰ ਹੈ ਨਾ ਜੀ। ਤੇ ਤੁਸੀਂ ਕਦੇ ਵੀ Anandpur sahib ਵੱਲ ਆਓ ਤਾਂ ਇਸ ਜਗ੍ਹਾ ਦੇ ਉੱਤੇ ਜ਼ਰੂਰ ਦਰਸ਼ਨ ਦਿਦਾਰੇ ਕਰੋ। ਇੱਥੋਂ ਜਦੋਂ ਬਾਬਾ ਅਜੀਤ ਸਿੰਘ ਜੀ ਵਾਪਸ ਜਾਂਦੇ ਹੋਏ ਜਿਸ ਜਿਸ ਜਗ੍ਹਾ ਦੇ ਉੱਤੇ ਉਹਨਾਂ ਦੇ ਸਿੰਘ ਸ਼ਹੀਦ ਹੁੰਦੇ ਗਏ, ਉਸ ਜਗ੍ਹਾ ਤੇ ਉਹਨਾਂ ਦੇ ਸੰਸਕਾਰ ਹੋਏ ਆ। ਤੇ ਲਾ ਲਓ ਚਿੱਤ ਕਹਿੰਦੇ ਹਨ ਨਾ ਵੀ ਆ ਜਦੋਂ ਡੁੱਲਦਾ ਆ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੇ, ਜਿੱਥੇ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਹੈ ਜਾਂ ਉਹਨਾਂ ਦੇ ਸੰਸਕਾਰ ਹੋਏ ਆ, ਅੱਜ ਉਸ ਜਗ੍ਹਾ ਦੇ ਉੱਤੇ ਵੀ ਜਿਹੜੇ ਆ ਵੱਡੇ ਸਥਾਨ ਪ੍ਰਗਟ ਕੀਤੇ ਗਏ ਨੇ। ਐਵੇਂ ਹੀ ਸ਼ਹੀਦ ਸਿੰਘਾਂ ਦਾ ਬੇਈਹਾਰਾ ਸਥਾਨ ਹੈ, ਉਹ ਵੀ ਬਿਲਕੁਲ ਇਹਦਾ ਸੇਮ ਹੀ ਇਤਿਹਾਸ ਹੈ, ਸੇਮ ਹੀ ਇਤਿਹਾਸ ਹੈ ਜੀ, ਹੈ ਨਾ।
ਸੇਮ ਹੀ ਸੇਮ ਹੈ ਜੀ, ਸੇਮ ਇਤਿਹਾਸ।
ਤੇ ਬਾਕੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਕਦੇ ਇੱਧਰ ਆਏ ਤਾਂ ਗੇੜਾ ਜ਼ਰੂਰ ਮਾਰਿਓ, ਇੱਥੇ ਦਰਸ਼ਨ ਦਿਦਾਰੇ ਜ਼ਰੂਰ ਕਰਿਓ। ਧੰਨਵਾਦ ਜੀ ਬਾਬਾ ਜੀ, ਤੁਹਾਡਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।